ਕਾਸ ਜਿਹੜਾ ਕੰਮ ਆ ਤੂੰ ਕਰ, ਫਿਰ ਤੂੰ ਨਹਾਈ ਪੁੱਤ।
ਓਏ, ਕੀ ਹੈ ਮੇਰੇ ਕੋਲ? ਹੈ ਕੁਛ ਨਹੀਂ, ਕੁਛ ਨਹੀਂ ਹੈ ਮੇਰੇ ਕੋਲ। ਹੱਥ ਜਿਹੜੀ ਹੈ ਨਾ। ਹਾਂ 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 ਜਿੰਮੂ, ਕੁਛ ਨਹੀਂ। ਉੱਤੇ ਥੱਲੇ ਮੈਂ ਖੜਾ ਨਾ ਕਰ ਜਾਓ ਤੂੰ ਪਿੱਜੇ ਯਾਰ। ਨਹੀਂ, ਮੰਮੀ ਨੇ ਖੇਲ ਲਾ। ਮੰਮੀ ਖੜੀ ਆ ਜਾਓ, ਮੰਮੀ ਨਾਲ ਖੇਡਦੇ ਆ। ਚਲੋ ਬਾਹਰ ਜਾਣਾ। ਮੈਂ ਲੈ ਕੇ ਆਂਦਾ, ਮੈਂ ਲੈ ਕੇ ਆਂਦਾ, ਮੈਂ ਤੇ ਬਾਹਰ ਹੀ ਲੈ ਕੇ ਆਂਦਾ। ਮੈਂ ਕਹਿੰਦੇ ਜਾਣਾ ਉਹ ਮੁੰਗੜਿਆ।
ਕੰਮ ਕਰਨਾ ਤਾਂ ਸਕੂਲ ਦਾ ਹਜੇ ਸਾਰਾ।
ਜਿੰਮੀ ਕੋਲੇ ਆ, ਇਹਨਾਂ ਦੇ ਡੱਕਰ ਗਏ ਇਹਨਾਂ ਨੂੰ ਬਾਹਰ।
ਹੱਥ ਧੋਣ ਲੱਗੀ ਲੈ।
ਦੇਖੀ, ਡਰਦੀ ਕੋਲੇ ਵੀ ਨਹੀਂ ਆਉਂਦੀ।
ਡਰਦੀ ਉਹਨਾਂ ਤੋਂ ਨਾ, ਕੋਲੇ ਨਹੀਂ ਆਉਂਦੀ।
ਲੁਕ ਜਾਂਦੀ ਹੈ ਦੇਖ ਕੇ।
ਇਹਨਾਂ ਨੂੰ ਪਤਾ ਵੀ ਲੱਗ ਜੇ। ਦੂਰੋਂ ਹੀ, ਦੂਰੋਂ ਹੀ ਸ਼ੇਰ ਨਹੀਂ ਬਣਦਾ।
ਦੂਰੋਂ ਹੀ ਸ਼ੇਰ ਨਹੀਂ।
ਹਾਂ।
ਜਿੰਮੀ ਆ ਜਾ, ਆ ਜਾ, ਫੜ ਲੈ ਇਹਨਾਂ ਨੂੰ।
ਨਾਲੇ ਆਉਂਦੀ ਨਹੀਂ ਕੋਲੇ।
ਓਏ, ਹੋਰ ਤਾਂ ਨਹੀਂ ਆਉਂਦਾ ਕੋਈ? ਡੈਡੀ, ਇੱਧਰ ਹੋਰ ਦੇਖੀ।
ਕਦੋਂ ਦੀ ਲੱਗੀ।
ਲੁਕ ਜਾਂਦੀ ਹੈ ਡਰ।
ਡੈਡੀ, ਹੋਰ ਦੇਖ ਕੇ ਇੱਧਰ ਮਾੜਾ ਜਿਹਾ, ਹੋਰ ਨਾ ਜਾਵੇ।
ਨਾ ਡਰਦੀ ਮੈਂ ਭਾਵੇਂ।
ਜਿੰਮੇ ਉਰੇ ਉਰੇ ਆ, ਇਹਨੇ ਕੋਲੇ ਉਰੇ ਆ।
ਇਹਨੂੰ ਇਹ ਵੱਢਣਾ ਨਹੀਂ ਆਉਂਦਾ ਇਹਨੂੰ।
ਇਹ ਹੋ ਸਕਦਾ ਊਂ ਜਾਂਦਾ ਹੋਵੇ ਮੋਹ ਕਰਨ।
ਦੇਖੋ, ਝੱਟ ਦੂਰੋਂ ਹੀ ਦੱਸ ਬਾਤੂ ਕੀ ਫਾਇਦਾ ਦੁੱਧ ਪੀਣ ਦਾ? ਉਹ ਨਹੀਂ ਜਾਂਦਾ।
ਆ ਪੂਰਾ ਆ, ਪੂਰਾ ਆ, ਆ ਭਰਾ ਹੈ ਛੋਟਾ। ਬਚਾਉਂਦਾ ਦੇਖਿਆ ਨਾ, ਬਚਾਉਂਦਾ ਦੇਖ ਕੇ।
ਇਹ ਵੱਢਣ ਜਾਂਦਾ ਨੂੰ। ਹਟ ਹਟ ਜਾ, ਵੱਢਣ ਜਾਂਦਾ।
ਇਤਰੇ ਪੈ ਜਾ।
ਚਲੋ।
ਬਾਹਰ ਇਹਨਾਂ ਨੂੰ।
ਚੱਲ। ਚਲੋ।
ਉਹਨੂੰ ਮਾਰੀ ਤਾਂ ਨਾ ਡੈਡੀ, ਊਂਟ ਮਾਰੇ।
ਚਲੋ ਚਲੋ ਚਲੋ। ਆਹਾ ਹਾ, ਵੱਢਣ ਜਾਂਦੀ ਉਹ। ਚੱਲ।
ਬਾਹਰ ਖੋਲ ਕੇ ਦੱਸ।
ਜਿੰਮੀ ਆ ਜਾ।
ਜਿੰਮੀ ਆ ਖੜੇ ਨੇ।
ਇਹਨੂੰ ਪਤਾ ਨਹੀਂ ਲੱਗਿਆ।
ਉਹ ਜਿੰਮੀ ਆ ਤੇ ਮੂਹਰੇ ਜਾ ਸਹੀ।
ਅੜ ਗਈ ਓਏ।
ਹੁਣ ਉਹ ਬਾਹਰ ਦੀ ਤਰ੍ਹਾਂ। ਚੱਲ ਮੈਂ ਤੁਸੀਂ ਜਾਓ ਸਾਡੇ ਜਿੰਮੀ ਦਾ ਘਰ ਆ ਇੱਧਰ।
ਸਾਡੀ ਜਿੰਮੀ ਨੂੰ ਡਰਾਈ ਜਾਂਦੇ ਹੋ ਤੁਸੀਂ।
ਉਧਰ ਤਾਂ ਉਹ ਮੇਰੇ ਤੇ ਉਹ ਇੱਧਰ ਇਹ ਚੌਂਕ ਤੇ ਭਾਈ।
ਚਲੋ। ਹੈਂ, ਚਲੋ।
ਉਹ ਲੱਤਾਂ ਮਿਲੇ ਮੇਰੇ ਲੱਤਾਂ ਝੁੱਟ ਦੇ।
ਦੇਖੀ ਉੱਧਰ ਵੀ ਜਾਂਦਾ, ਦੇਖੀ ਦੇਖ ਤਾਂ ਸਹੀ।
ਹੋਰ ਉਹ ਜਿਹੜਾ ਫੜ ਕੇ ਤੇ ਜਾਂਦੇ ਕਿੱਧਰੋਂ ਦੀ ਆ?
ਜਾ।
ਇੱਥੇ ਇੱਥੇ ਆ ਦੀ ਟੱਪ ਗਿਆ।
ਇਹ ਰੋਡ ਸਹੀ ਕਰਕੇ ਲਾ ਦੇ ਬਾਹਰ ਦੀ ਜਗੀ।
ਲੈ।
ਆਹ ਨਾ ਫਸ ਜੇ ਵਿੱਚ ਟੱਕ ਦੇ ਨਾ ਇੱਟ ਮੜੀ ਟੱਪ ਜਾਣ ਦਬ ਦਬ।
ਉਹ ਮੋਗਲ ਕੀ।
ਨਾ ਦੇ ਦੇ ਠੰਡੀ ਹੋਈ ਜਾਂਦੀ।
ਮੈਂ ਚੱਕ ਦੇ ਕਮਲ ਮੈਂ
ਉਹ ਟੱਪਣ ਦੇ ਇਹਨਾਂ ਨੂੰ। ਚੱਲ ਟੱਪ।
ਜਬ ਆ ਗਿਆ।
ਚੱਲ ਰੋੜੇ ਲਾ ਦੇ ਇੱਧਰ।
ਕਿਵੇਂ
ਲਾਈ ਜਗੀ ਸਹੀ ਕਰਕੇ ਮੈਂ ਸਮੂਸਾ ਬੰਦਾ ਕਰਾਂ।
ਮੈਂ ਲਾਉਣਾ।
ਇਹ ਕਦੋਂ ਹੀ ਲੱਗੀ ਹੋਈ ਹੈ?
ਚੱਲ ਚੱਲ ਛੇੜਾ ਜਾ ਜਿਵੇਂ ਆ ਜਾ।
ਉਹਦੇ
ਤੂੰ
ਹੂੰ।
ਉਧਰ ਨੂੰ ਨਾ ਭੱਜ ਜਿੰਮੀ, ਜਿੰਮੀ ਨਾ ਉਧਰ ਵੱਡੇ ਕੁੱਤੇ ਉਧਰ। ਉਹਦੇ ਮਾਮੇ ਨੂੰ ਜਿੰਨਾ ਦੀ
ਮੁਝੇ ਵੀ ਲੱਗਦਾ ਦਬ ਦਬ ਆ।
ਡਰਦੇ ਤੇ ਕਿੰਨਾ ਹੋਣਾ।
ਹਾਂ, ਮੈਂ ਟਿਕ ਪਿਆ। ਮੈਂ ਬਾਈ ਜੀ ਟਿਕ ਪਿਆ।
ਨਾ ਨਾ ਆ ਰਿਹਾ ਕੱਲਾ ਕੰਮ ਜਾ।
ਜਿਵੇਂ
ਜਿੰਮੀ ਆ ਪੂਰਾ ਨੂੰ ਬੋਲੋ ਨਾ।
ਨਾ ਵੇ ਨਾ ਦੱਸ।
ਲੈ ਇਹ ਕਿੱਥੇ
ਇਹ ਤਾਂ ਪਿੱਛੇ ਹਟਦਾ ਆਪਣੇ ਜੇ ਡਰੋਕਲਾ।
ਛੱਡੀ ਛੱਡੀ ਕਾਸ਼, ਇੱਧਰਲੇ ਪਾਸੇ ਕਰਕੇ ਛੱਡ।
ਉਹ ਡਰਦੀ ਆਪਣੇ ਨਹੀਂ ਆ ਦੇ ਤਾਂ ਤਾਹਾਂ ਨੂੰ ਚੜਦੇ ਵੀ ਮੈਂ ਜਾਂਦੀ ਨਹੀਂ ਕਰ।
ਲੈ।
ਉਹ ਕੋਲ ਆਏ ਨਾ ਊਂ ਛੱਡ ਯਾਰ ਰਜਾਬੰਦੀ ਨਾਲ।
ਤੂੰ ਤਾਂ ਛੱਡੀ ਛੱਡੀ ਛੱਡੀ।
ਹਾਂ, ਹੱਥ ਹੱਥ ਕਰਦਾ ਉਹ।
ਛੱਡ ਦੇ ਨਾ ਤੂੰ।
ਤੂੰ ਤਾਂ ਸਾਡਾ
ਹੈਲੋ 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 ਕਰਦਾ,
ਤੂੰ ਇਹਦੇ ਹੱਥਾਂ ਤੋਂ ਕੀ ਲੈਣਾ?
ਉਹ ਤਾਂ ਹੈਲੋ ਕਰਦਾ ਦੇਖੀ ਆਪਣੇ ਨਹੀਂ ਕਰਦਾ।
ਹੈਲੋ ਕਰਦਾ,
ਉਹ ਤੂੰ ਕਾਸ਼ ਹੱਥ ਨਹੀਂ ਲਾਉਂਦਾ ਦੇ।
ਆ ਤਾਂ ਦੇਖ
ਹੈਲੋ ਕਰਦਾ।
ਡਰੋਕਾ।
ਹੈਲੋ ਕਰਕੇ ਦੇਖੀ ਮੜੀ ਇਹਦੇ ਨਾਲ।
ਬਸ ਬਸ ਦੇਖ ਲਈ ਬੱਚੇ ਕਰੀ ਜਾਂਦੇ।
ਇਹ ਤਾਂ ਸਿਆਣਾ ਕਾਲਾ ਜਿਹਾ ਤਾਂ।
ਚ
ਤੈਨੂੰ ਕੀ ਕਿੰਮੀ ਦਾ ਕਿੱਸਾ ਦੱਸੂਗੀ ਨਾ।
ਚ।
ਕਿੰਮੀ ਤੋਂ ਬਾਅਦ ਕੁਛ ਹੋਈ ਜਾਂਦਾ, ਆਪਾਂ ਤਾਂ ਪਤਾ ਹੀ ਨੀ ਲੱਗਿਆ।
ਕਿਉਂ?
ਹੋਰ ਦੇਖੂੰਗੀ ਤੈਨੂੰ ਗੱਲ।
ਚ।
ਨਾ ਆਏ ਨਾ, ਆਏ ਨਾ ਮਾਰ, ਆਏ ਨਾ ਮਾਰ, ਆਏ ਨਾ ਮਾਰ।
ਜੇ ਬੜੋ ਅੰਦਰ ਜਾ ਬਾਹਰ ਚੱਲ ਹੁਣ ਚਾਰ ਚਲੇ ਆ
ਫੜ ਕੇ ਛੱਡ ਕੇ ਮੈਂ
ਉਹ ਰਹਿਣ ਦੇ ਯਾਰ ਕਾਸ਼, ਤੂੰ ਫੜ ਕੇ ਛੱਡਣ।
ਇੱਥੇ ਛੱਡ ਕੇ ਆਵਾਂ ਤੂੰ ਫੜ ਕੇ ਹੁਣ ਤੇਰੀ ਬਣਾ ਕੇ ਫੇਰ ਤੂੰ ਵੀ।
ਚੱਲ।
ਲੋ ਲੋ, ਉਹ ਖੜੀ ਤਾਂ ਕਿਵੇਂ ਹੋਈ ਆ। ਲੈ ਲੈ ਲੈ, ਡਰਦੀ ਲੈ। ਉਹ ਤਾਂ ਹੱਥ ਲਾਈ ਜਾਂਦਾ। ਹੱਥ ਦੇਖੀ ਨੀ, ਹੱਥ ਦੇਖ, ਹੱਥ ਦੇਖੀ।
ਛੱਡ ਤਾਂ ਦੇ ਤੂੰ।
ਓਏ ਆਇਆ ਕਰੇ ਮੰਮੀ।
ਵੱਡੀ।
ਉਹ ਤਾਂ ਹੱਥ ਆਏ ਕਰੀ ਜਾਂਦਾ ਹੱਥ ਮਿਲਾਉਣ ਨੂੰ। ਤੇ ਬੜੀ ਹੋਈ ਪਈ ਆ। ਕਿਵੇਂ ਬੀਤੂਗੀ।
ਇਹਨੂੰ ਐ ਪਿੱਛੇ ਦੀ ਜਾ ਕੇ ਦੰਦੀ ਵੱਢਾਂ ਮੈਂ। ਮੈਂ ਤਾਂ ਡਰਦੀ ਹੈ।
ਪਿੱਦਾ ਹੈ ਉਹ।
ਜਿਵੇਂ ਆ ਜਾ, ਆ ਜਾ।
ਉਹ ਤਾਂ ਹੱਥ ਚੱਕਦਾ। ਹੱਥ ਲੈ ਗਿਆ।
ਆ ਜਾਓ। ਉੱਤੇ ਚੜਾ ਪੈਰ ਲਾਈ ਇਹਦੇ ਉੱਤੇ।
ਕਿਹਦੇ?
ਇਹ ਜਿੰਮੀ ਦੇ।
ਕਿਹਦੇ? ਇਹਦੇ?
ਹੂੰ।
ਇਹਦੇ ਪਹਿਲਾਂ ਲੈ, ਇਹਦਾ ਹੈਲੋ ਕਰਦਾ। ਜਿੰਮੀ, ਹੈਲੋ ਕਰ ਲਾ ਕੂਰੇ। ਉਹਦਾ ਹੱਥ ਲਾਉਂਦਾ, ਹੱਥ ਆ ਦੇ, ਹੱਥ ਚੱਕਦਾ ਉਹਦਾ।
ਆ ਜਾ ਬਸ ਲਿਆ।
ਹਾਂ, ਦੇਖੀ ਮੈਂ ਕਰ ਲੈ, ਦੇਖੀ।
ਏ ਚੱਲ ਚੱਲ, ਮਾਰ ਝੂਟਾ। ਏ ਆ ਤੇਰੀ ਨੂੰ ਆ ਜਾ। ਚੱਲ ਦੋ ਝੂਟੀਆਂ ਹੋਰ, ਦਮ ਚੜ ਗਿਆ। ਪਿੱਛੇ ਹੋ ਕੇ ਭੱਜ ਗਿਆ, ਪਿੱਛੇ ਹੋ ਕੇ ਹੋ ਉੱਥੋਂ ਜਾ ਕੇ ਐਂ ਇੱਕੇ ਦਮ ਆ। ਬੜਾ ਭਾਂਦਾ, ਵਿਚਾਰੀ ਉਲਝਦੀ ਐ। ਏ ਲਈ ਦਿਆ ਕੰਮ, ਲਈ ਦਿਆ, ਲੈ ਲਿਆ, ਲੈ ਲਿਆ, ਲੈ ਲਿਆ ਕੰਮ। ਆ ਗਈ, ਆ ਗਈ। ਚੱਲ ਹਾਂ, ਭੱਜ ਗਿਆ, ਨਹੀਂ ਤੇਰੀ ਵਰਜਿਸ਼ ਹੋ ਜੂ। ਅੱਛਾ ਸ਼ਾਬਾਸ਼, ਇਹ ਕੰਮ ਤਾਂ ਲੈ ਲਿਆ ਜਮਾ। ਤੂੰ ਆ ਗਈ ਕੋਲੇ ਤਾਂ, ਦੇਖ ਕੋਲੇ ਤਾਂ ਆ ਗਈ ਤੂੰ। ਚੱਲ ਚੱਲ ਚੱਲ, ਲਈ ਦੇ, ਦੇਈ ਦੇ, ਦੇਈ ਦੇ, ਦੇਈ ਦੇ, ਲਈ ਦੇ ਬਸ। ਚੱਲ ਭਾਈ, ਹੁਣ ਐਵੇਂ ਟੋਕ ਟਕਾਈਆ ਹੋ ਗਿਆ, ਹੁਣ ਤੈਨੂੰ ਪੈਟਾਗਿਰੀ ਦੇ ਦੇਣਾ ਇੱਕ।
ਜਿੰਮੇ ਚਾ ਹਾਂ ਕੀ ਬੈਠੀ ਸੀ? ਹੱਥ ਹੱਥ ਲੈ ਜਿੰਮੀ। ਡੈਡੀ, ਤੇਰੇ ਫੋਨ ਦਾ ਕੈਮਰੇ ਵਾਲਾ ਘੰਟਾ। ਇੱਧਰ ਆ ਜਾਓ, ਚਲੋ। ਸੂਈ ਜਿੰਮੇ, ਉਹ ਦੇਖੋ ਕੀ ਆ। ਜਿੰਮੋ, ਓਏ ਹੋਏ। ਜਿੰਮੀ, ਓਏ ਜਿੰਮੀ, ਆਏ ਹਾਏ, ਤੋੜ ਦਿੰਦੇ ਫਿਰ ਤੈਨੂੰ, ਤੋੜ ਦਿੰਦੇ ਫਿਰ ਤੈਨੂੰ। ਜਿੰਮੀ ਨਾ ਪਾ ਦੇ। ਓਏ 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 ਜਿੰਮਾ, ਓਏ ਓਏ ਓਏ, ਆ ਫੇਰ ਲੁੱਕ ਗਿਆ ਤੂੰ। ਪਿੱਡੂ ਜਿਹਾ ਤੂੰ, ਪਿੱਡੂ ਜਿਹਾ ਤੂੰ, ਪਿੱਡੂ ਜਿਹਾ ਤੂੰ, ਪਿੱਡੂ ਜਿਹਾ।
ਆ ਜਾ ਜਿੰਮੀ, ਆ ਜਾ।
ਫਿਰ ਵੱਡਾ ਭੰਨ ਗਈ।
ਮਾਈਕ ਚ ਬੋਲ ਲਾ। ਜਿੰਮੀ, ਕੀ ਕਰੀ ਜਾਂਦੀ ਆ? ਖੜ ਜਾ ਤੂੰ।
ਲੈ, ਕੱਲਾ ਕੁੱਲਾ ਪਾ ਲੈ।
ਜਿੰਮੀ।
ਹਾਂ ਬਾਊ ਤੂੰ ਕੰਮ ਧੰਦਾ ਕਰ ਲਿਆ ਕਰ ਕੋਈ। ਹੈਂ ਓ ਜਿੰਮੀ, ਓ ਜਿੰਮੀ, ਕੰਮ ਧੰਦਾ ਕਰ ਲਿਆ ਕਰ ਤੂੰ ਕੋਈ। ਭੈਣਾ ਚਿੱਤਾ ਲਿਆ ਕਰ ਤੂੰ। ਠੀਕ ਆ ਤੂੰ? ਪੁੱਪੂ ਜੀ, ਪੁੱਪੂ ਜੀ, ਪੁੱਪੂ ਜੀ। ਉੱਤੇ ਦੇਖੀ, ਠਾ। ਓਏ ਠਾ। ਕਿਵੇਂ ਲੜਦਾ ਹੁੰਦਾ ਮੇਰਾ ਬੁੰਗੜੂ ਠਾ ਤੇ? ਆਏਂ ਲੜਦਾ ਹੁੰਦਾ ਠਾ, ਆਏਂ ਲੜਦਾ ਹੁੰਦਾ ਵੀ ਮੇਰਾ ਬੁੰਗੜਾ ਠਾ ਤੇ। ਹਨਾ ਜਿੰਮੀ? ਐ ਲਾਏ ਲੜਦਾ ਹੁੰਦਾ ਨਾ ਤੂੰ ਠਾ ਤੇ। ਮੇਰਾ ਜਿੰਮੀ ਤਾਂ ਵੀ ਐ ਲੜਦਾ, ਮੈਂ ਕਰਕੇ ਠਾ ਕਰਦਾ। ਓਏ ਗੁੱਲੂ ਬੱਲੂ, ਗੁੱਲੂ ਬੱਲੂ, ਗੁੱਲੂ ਬੱਲੂ। ਜਿੰਮੀ, ਹਾਂ ਲਟ ਗਏ। ਆ ਤੈਨੂੰ ਖੋਲਣਾ ਜਾ। ਉੱਪਰ, ਉੱਪਰ। ਚੂਰੀ ਨਹੀਂ ਖਾਧੀ ਤੂੰ? ਚੂਰੀ ਤਾਂ ਖਾ ਲੈਂਦਾ। ਹੈਂ? ਪਿੱਦਿਆ ਜੀ ਤੂੰ, ਪਿੱਦਿਆ ਜੀ ਤੂੰ। ਠਾ, ਗੋਲੀ ਮਾਰੂ ਫਿਰ ਮੈਂ। ਜਿਵੇਂ ਡਿੱਗਦੀ ਕਿਵੇਂ ਹੁੰਨੀ ਆ, ਡਿੱਗ ਕੇ ਦਿਖਾਈ। ਇਹ ਠਾ, ਇਹ ਠਾ, ਕਿਵੇਂ ਡਿੱਗਦੀ ਹੁੰਨੀ ਆ? ਆ ਕਿਵੇਂ, ਐ ਕਿਵੇਂ ਪੈਂਦੀ ਹੁੰਨੀ? ਆਏਂ, ਆਏਂ ਪੈਂਦਾ ਹੁੰਦਾ ਮੈਂ ਜਿੰਮੀ ਠਾ ਕਰੇ ਤੇ। ਜਿੰਮੀ ਦੁਬਾਰਾ ਤੋਂ ਪਈ। ਜਿੰਮੂ, ਉੱਤੇ ਦੇਖੀ, ਕੀ ਖਾਈ ਜਾਂਦਾ ਮੈਂ? ਆਟਾ ਖਾਈ ਜਾਂਦਾ ਮੇਰਾ ਜਿੰਮੀ ਡੁੱਲਿਆ ਹੋਇਆ ਹੋਇਆ। ਉਹ 50 ਪਿਕਸਲ ਦਾ।
ਅੱਜ ਆਪਣੀ ਜਿੰਮੀ ਵਿਚਾਰੀ ਪਾਲੀ ਪਲੋਸੀ ਅੱਜ ਬਾਹਰ ਨਿਕਲ ਗਈ ਗੇਟ ਥੱਲੇ ਦੀ ਤੇ ਗੱਡੀ ਉੱਤੋਂ ਦੀ ਚੜ੍ਹ ਗਈ ਵਿਚਾਰੀ, ਚੱਲ ਵਸੀ। ਮਸਾਂ ਪਾਲੀ ਸੀਗੀ।